ਅੱਜ ਇੱਕ ਇੱਥੇ ਭਗਵੰਤ ਸਮਾਉ ਹੈ, ਮਤਲਬ ਬਲੈਕਮੇਲਰ ਬੰਦਾ ਹੈ, ਸਾਰੇ ਜ਼ਿਲ੍ਹੇ ਨੂੰ ਪਤਾ ਹੈ। ਉਹ ਅੱਜ ਇੱਥੇ ਸਾਡੇ ਖਿਲਾਫ ਜ਼ਹਿਰ ਉਗਲ ਕੇ ਗਿਆ ਹੈ ਕਿ ਮੱਖਣ ਭਾਈ ਕਾ ਸਿਰੇ ਦਾ ਲੁੱਚਾ ਲੰਡਾ, ਤੇ ਮੈਂ ਤੇਰਾ ਕੀ ਕੱਢ ਲਿਆ ਭਾਈ, ਦੱਸ ਮੈਨੂੰ, ਜਾਂ ਮੇਰਾ ਲੁੱਚਪਣਾ ਕੀ ਦੇਖ ਲਿਆ? ਦਲਜੀਤ ਦੇ ਤਾਂ ਤੂੰ ਕਹਿਣਾ ਵੀ ਸਾਡੇ ਸਮਾਜ ਪ੍ਰਤੀ ਬੋਲਦਾ ਹੈ, ਤੇ ਅੱਜ ਇਹਦੀ ਤੁਸੀਂ ਭਾਸ਼ਾ ਦੇਖ ਲਓ, ਤੇ ਜਿਹੜਾ ਕਿ ਪਾਰਟੀ ਦੇ ਵਿੱਚ ਕੰਮ ਕਰਦਾ। ਚਲੋ ਮੈਨੂੰ ਕਹਿੰਦਾ ਵੀ ਗਲਤ ਬੋਲਿਆ, ਤੇ ਤੂੰ ਤਾਂ ਪੁਰਾਣਾ ਲੀਡਰ ਕਹਾਉਣਾ ਆਪਣੇ ਆਪ ਨੂੰ, ਤੇ ਤੇਰੀ ਤਾਂ ਛਵੀ ਵਧੀਆ ਹੋਣੀ ਚਾਹੀਦੀ ਹੈ, ਵਧੀਆ ਬੋਲਣ ਬੋਲਣ ਦਾ ਤਰੀਕਾ ਹੋਣਾ ਚਾਹੀਦਾ ਹੈ। ਮੰਗ ਪੱਤਰ ਦਿੰਨੇ ਆ ਆਪਾਂ, ਉਹ ਥਾਣੇਦਾਰ ਬਣਿਆ ਜੀ ਮੱਖਣ, ਮੱਖਣ ਨੇ ਐਂ ਕਰਿਆ ਜੀ, ਉਹ ਰਿਸ਼ਤਾ ਕਰਾਉਂਦਾ ਜੀ, ਉਹ ਫਲਾਨਾ ਕਰਦਾ। ਜਬਲੀਆਂ ਮਾਰੀ ਜਾਂਦਾ, ਤੈਨੂੰ ਕੋਈ ਬੈਕਗਰਾਉਂਡ ਦਾ ਪਤਾ ਨਹੀਂ, ਸਤਾ ਨਹੀਂ। ਪਾਰਟੀ ਚੋਂ ਤੈਨੂੰ ਇਹਨਾਂ ਨੇ ਕੱਢਿਆ ਹੋਇਆ, ਪੈਸੇ ਲੈ ਕੇ ਤੂੰ ਬੈਠ ਜਾਂਦਾ। ਠੀਕ ਹੈ ਜੀ, ਸਾਰੇ ਲੋਕਾਂ ਨੂੰ ਪਤਾ ਹੈ ਵੀ ਬਕਿਆਊ ਮਾਲ ਹੈ। ਆ ਵੋਟਾਂ ਵੋਟਾਂ ਤੈਨੂੰ ਪੰਜ ਸੌ ਤੋਂ ਵੱਧ ਵੋਟ ਨਹੀਂ ਪੈਂਦੀ, ਦੋਨਾਂ ਪਾਰਟੀਆਂ ਤੋਂ ਪੈਸੇ ਲੈ ਕੇ ਫਿਰ ਬੈਠਦਾ। ਤੇ ਨਾਰਾ ਕੀ ਹੈ? ਗਰੀਬ ਹੈ ਜੀ, ਮਜ਼ਦੂਰਾਂ ਦਾ ਆ ਕਰਿਆ, ਮਜ਼ਦੂਰਾਂ ਦਾ ਉਹ ਕਰਿਆ। ਮੈਂ ਇਸ ਮਾਧਿਅਮ ਰਾਹੀਂ ਭਾਈ ਬੇਨਤੀ ਕਰਨਾ ਚਾਹਣਾ ਹੈ ਵੀ ਇਹਨੂੰ ਐਂ ਪੁੱਛੋ, ਭਗਵੰਤ ਸਮਾਉ ਦੇ ਕਿਹੜੇ ਘੋੜੇ ਚੱਲਦੇ ਆ, ਕਿਹੜੇ ਟਰੱਕ ਚੱਲਦੇ ਆ। ਤਿੰਨ ਬੱਚੇ ਆ ਇਹਦੇ, ਰੈਨਸੈਂਸ ਸਕੂਲ 'ਚ ਪੜ੍ਹਦੇ ਆ। ਸਾਡੇ ਸਕੂਲ, ਸਾਡੇ ਬੱਚੇ ਤਾਂ ਸਰਕਾਰੀ ਸਕੂਲ 'ਚ ਪੜ੍ਹ ਕੇ ਨੌਕਰੀ ਲਈ ਹੈ। ਫਿਰ ਚੌਦਾਂ ਪੰਦਰਾਂ ਤੋਲੇ ਸੋਨਾ ਦਿਖਾਇਆ ਕਾਗਜ਼ਾਂ ਦੇ ਵਿੱਚ ਇਹਨੇ, ਜਦੋਂ ਵੋਟਾਂ ਦੇ ਕਾਗਜ਼ ਭਰੇ ਆ। ਪਲਾਟ ਹੋਰ ਬਹੁਤ ਕੁਛ ਹੈ ਇਹਨੇ ਦਿਖਾਏ ਹੈ। ਸਾਡੇ ਕੋਲੇ ਕੋਈ ਸੋਨਾ ਨਹੀਂ। ਜਿਹੜੀਆਂ ਇਹ ਗੱਲਾਂ ਕਰਦਾ ਵੀ ਥਾਣੇਦਾਰ ਬਣ ਕੇ ਜੀ ਦੋ ਲੱਖ ਰੁਪਈਆ ਲੈ ਲਿਆ, ਉਹ ਬੰਦੇ ਦੇ ਕੱਪੜੇ ਲਾਹ ਤੇ ਉਹਦਾ ਆਹ ਕਰਤਾ, ਉਹ ਕਰਤਾ, ਮਤਲਬ ਜਿਹੜੀ ਅੱਜ ਸ਼ਬਦਾਵਲੀ ਵਰਤੀ ਹੈ, ਇਹ ਇਹ ਕੋਈ ਚੰਗੀ ਹੈ? ਫਿਰ ਤੂੰ ਕਹਿਣਾ ਵੀ ਐਮਸੀ ਤੋਂ ਕੁੱਟ ਖਾਧੀ ਜੀ, ਉਹ ਖਾਧੀ ਜੀ, ਬਾਹ ਖਾਧੀ। ਹੁਣ ਜੇ ਕੋਈ ਦਸ ਲਗਾੜੇ ਆ ਕੇ ਬੰਦੇ ਨੂੰ ਘੇਰ ਲੈਣ, ਉਹਦੇ ਮੂਹਰੇ ਕੀ ਬਣਦਾ? ਆ ਹੁਣ ਜੁਰਮ 'ਚ ਵਾਧਾ ਕਰਾਇਆ, ਸਾਰੇ ਅਸੀਂ ਇਕੱਠੇ ਕਰ ਲਾਂਗੇ ਤੇ ਭਗਵੰਤ ਸਿਆਂ ਦਹੀਂ ਨਾਲ ਟੁੱਕ ਦੇਵਾਂਗੇ, ਇੱਕੀ ਦੀ ਇਕੱਤੀ ਪਾਵਾਂਗੇ, ਨਾਲੇ ਵੀਡੀਓ ਬਣਾਵਾਂਗੇ। ਦਹੀਂ ਨਾਲ ਟੁੱਕ ਦੇਣਾ ਹੀ ਦੇਣਾ ਉਹ ਤਾਂ। ਫਿਰ ਉਹੀ ਐਮਸੀ ਕਿਉਂ ਸਾਡੇ ਰਿਸ਼ਤੇਦਾਰਾਂ ਕੋਲੇ ਤੁਰਿਆ ਫਿਰਦਾ?
ਜੇ ਇਹ ਤੈਨੂੰ ਦਸ ਬੰਦੇ ਇੱਥੇ ਘੇਰ ਲਏ ਬੰਦਾ, ਕੋਈ ਇੱਕ ਆਪਦੀ ਵਿਚਾਰਧਾਰਾ ਦੇ ਵਿੱਚ ਬੰਦਾ ਬੈਠਾ ਹੈ ਜਾਂ ਉਹ ਗੱਲ ਕਰੀ ਜਾਂਦਾ, ਤੁਰਿਆ ਜਾਂਦਾ, ਤੂੰ ਕਹਿਣਾ ਵੀ ਇਹ ਬੋਲਣ ਦੀ ਅਕਲ ਨਹੀਂ, ਫਿਰ ਤੈਥੋਂ ਅਕਲ ਲੈ ਲੈਂਦੇ ਆ, ਤੇਰੇ ਤੋਂ ਲੈ ਲੈਂਦੇ ਆ। ਹਰਦਿਆਲ ਮਾਨ ਨੇ ਤੈਨੂੰ ਕੁੱਟ ਕੇ ਹਵਾਲਾਤ 'ਚ ਦਿੱਤਾ ਐਸਐਸਪੀ ਨੇ, ਤੂੰ ਮੈਨੂੰ ਕਹਿਣਾ ਤੇਰੇ ਤੇ ਪੰਜਾਹ ਪਰਚੇ ਦਰਜ ਹੈ। ਕਿਹੜੇ ਦਲਿਤਾਂ ਵਾਸਤੇ ਲੜਦਾ ਭਾਈ ਤੂੰ? ਕਿਹੜੇ ਲੋਕਾਂ ਨੂੰ ਪਲਾਟ ਦਵਾਤੇ? ਠੱਗੀਆਂ ਤੇ ਲੱਕ ਬੰਨਿਆ ਵਾ ਤੁਹਾਡਾ ਸਾਰਾ ਦਿਨ, ਜਿੱਧਰੋਂ ਦੋ ਰੁਪਈਏ ਮਿਲਦੇ ਨਾ ਉਹ ਉਹ ਉਧਰ ਨੂੰ ਜਾ ਵੜੇ ਨੇ। ਉਹ ਪਾਰਟੀ ਵਾਲੇ ਕਹਿੰਦੇ ਅਸੀਂ ਤਾਂ ਇਹਨੂੰ ਕੱਢਿਆ ਹੋਇਆ ਪਾਰਟੀ ਦੇ ਵਿੱਚੋਂ, ਠੱਗੀਆਂ ਮਾਰਦਾ ਸੀ, ਕੋਈ ਬਾਹਰਲੇ ਦੇਸ਼ੋਂ ਆਇਆ ਸੀ, ਡੇਢ ਲੱਖ ਰੁਪਈਆ ਦੇ ਗਿਆ ਤੇ ਉਹ ਡੇਢ ਲੱਖ ਦਾ ਅੱਜ ਤੱਕ ਹਿਸਾਬ ਨਹੀਂ ਦਿੱਤਾ। ਮੱਖਣ ਭਾਈ ਕਹੇ ਜਿਹਾ ਕੁਝ ਨਹੀਂ ਕਰਦਾ, ਮੈਂ ਰਿਟਰਨ ਭਰਦਾ, ਸਾਰਾ ਕੁਝ ਕਰਦਾ। ਜਦੋਂ ਕੋਈ ਕੰਮ ਕਰਦੇ ਹੋ ਤੇ ਐਲੀਗੇਸ਼ਨ ਵੀ ਲੱਗਦੇ ਹੁੰਦੇ ਆ। ਤੇ ਨਾਲੇ ਉਹ ਐਮਸੀ ਨੂੰ ਕਹਿ ਦੀ ਜਿਹਦੀ ਤੂੰ ਸਪੋਰਟ ਕਰਦਾ। ਤੂੰ ਇੱਕ ਪਾਸੇ ਤਾਂ ਕਹਿਣਾ ਮੈਂ ਮੈਂ ਗਰੀਬਾਂ ਨਾਲ ਖੜਦਾ, ਮਜ਼ਦੂਰਾਂ ਨਾਲ ਖੜਦਾ, ਜਿੱਥੇ ਬੇਇਨਸਾਫੀ ਹੁੰਦੀ ਹੈ ਉੱਥੇ ਖੜਦਾ, ਤੇ ਅੱਜ ਤੂੰ ਫਿਰ ਉਹ ਐਮਸੀ ਦੀਆਂ ਗੱਲਾਂ ਕਰਦਾ। ਚਾਰ ਛਿੱਲੜ ਤੈਨੂੰ ਦਲਜੀਤ ਨੇ ਦੇਤੇ, ਠੀਕ ਹੈ, ਵੀ ਉੱਥੇ ਬੈਠਾ ਬੋਲੀ ਚੱਲ। ਹੋਰ ਕਿੱਡਾ ਕੁ ਤੂੰ ਮਤਲਬ ਨਿਆਂ ਦੇਣਾ ਕਿਸੇ ਨੂੰ ਜਾਂ ਕਿੱਡਾ ਕਿਹਦੇ ਖਾਤਰ ਲੜਦਾ? ਲੋਕਾਂ ਜਿਹੜੀਆਂ ਬੁੜੀਆਂ ਵਿਚਾਰੀਆਂ, ਇਹਨਾਂ ਦੇ ਤੂੰ ਸਿਬਲ ਖਰਾਬ ਕਰਤਾ, ਪੈਸੇ ਮੁਕਰਾਤੇ, ਸੀਰੀ ਭਜਾਤੇ, ਦਿਹਾੜੀ ਕਰਦੇ ਜਿਹੜੇ ਉਹ ਭਜਾਤੇ, ਉਹਨਾਂ ਦੇ ਤੂੰ ਕੈਰੀਅਰ ਖਰਾਬ ਕਰਤਾ। ਅਗਲੇ ਨੇ ਕੱਲ੍ਹ ਨੂੰ ਕੋਈ ਵਿਆਹ ਸ਼ਾਦੀ ਕਰਨੀ ਆ, ਹੋਰ ਕੁਝ ਕਰਨਾ, ਉਹਦਾ ਰਿਸ਼ਤਾ ਤੋੜਤਾ। ਤੁਸੀਂ ਤਾਂ ਇਹ ਕੰਮ ਭਾਲਦੇ ਹੋ, ਤੁਸੀਂ ਤਾਂ ਇਹ ਕੰਮ ਭਾਲਦੇ ਹੋ ਵੀ ਇੱਥੇ ਵੱਢਾ ਟੁੱਕੀ ਚੱਲੇ ਤੇ ਆਪਾਂ ਕਲੋਨੀਆਂ 'ਚ ਪਲਾਟ ਲਈਏ, ਘਰ ਲਈਏ। ਇੱਕ ਬੰਦੇ ਨੂੰ ਇਹ ਦੱਸ ਦੇ ਵੀ ਤੂੰ ਨਿਆਂ ਦਵਾਇਆ ਕਿਸੇ ਨੂੰ, ਪੰਜ ਸੌ ਤੋਂ ਵੋਟ ਵੱਧ ਤੈਨੂੰ ਨਹੀਂ ਪਈ। ਕਦੇ ਬਾਦਲ ਕਿਆਂ ਤੋਂ ਪੈਸੇ ਲੈ ਲੈਣਾ, ਕਦੇ ਕਾਂਗਰਸ ਤੋਂ ਲੈ ਲੈਣਾ, ਫਿਰ ਉਹ ਪਾਰਟੀ ਚੋਂ ਤੈਨੂੰ ਬਾਹਰ ਕੱਢਤਾ। ਮੈਂ ਤਾਂ ਇੱਕ ਸੰਸਥਾ 'ਚ ਕੰਮ ਕਰ ਰਿਹਾ, ਇੱਕ ਸੰਸਥਾ ਦੇ ਵਿੱਚ ਕੰਮ ਕਰ ਰਿਹਾ, ਵਰਲਡ ਹਿਊਮਨ ਰਾਈਟਸ ਕੌਂਸਲ ਦੇ ਵਿੱਚ ਦੋ ਹਜ਼ਾਰ ਛੇ ਤੋਂ, ਮਰਦੇ ਦਮ ਤੱਕ ਉੱਥੇ ਹੀ ਰਹੂੰਗਾ, ਨਾ ਵਿਕਿਆ ਨਾ ਵਿਕਣਾ। ਉਹ ਜੋਗੇ ਪਰਚਾ ਦਰਜ ਹੈ ਜੀ ਮੱਖਣ ਤੇ ਉਹਦੇ ਪਰਚਾ ਦਰਜ ਹੈ। ਮੈਂ ਤਾਂ ਆਪ ਕਹਿਣਾ ਮੇਰੇ ਤੇ ਪੰਜ ਪਰਚੇ ਦਰਜ ਹੈ, ਜਦੋਂ ਸੰਘਰਸ਼ ਕਰਾਂਗੇ ਪਰਚੇ ਹੋਣਗੇ, ਪਰ ਮੈਂ ਤੇਰੇ ਵਾਂਗੂ ਵਿਕਿਆ ਨਹੀਂ, ਵਿਕਿਆਊ ਮਾਲ ਨਹੀਂ।
ਟੁੱਕ ਟੇਰ ਨਹੀਂ ਹੈਗਾ ਮੈਂ ਵੀ ਦੋ ਰੁਪਏ ਲਏ ਇੱਧਰ ਹੋ ਗਿਆ। ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਵਧੀਆ ਡਿਗਰੀਆਂ ਲੈ ਕੇ ਗਏ ਆ, ਬਾਨਵੇਂ ਬਾਨਵੇਂ ਪਰਸੈਂਟ ਨੰਬਰ। ਤੇ ਜਿਹੜੇ ਤੂੰ ਐਸਸੀ ਬੀਸੀ ਦੀ ਜਾਂ ਦਲਿਤ ਭਾਈਚਾਰੇ ਦੀ ਗੱਲ ਕਰਦਾ ਤੇ ਤੂੰ ਫਿਰ ਸਰਕਾਰੀ ਸਕੂਲ ਚ ਲਾ ਆਪਦੇ ਜਵਾਕ, ਕਿਉਂਕਿ ਲੋਕਾਂ ਨੂੰ ਗੁੰਮਰਾਹ ਕਰਨਾ, ਲੜਾਉਣਾ, ਉਹਨਾਂ ਦੇ ਸਿਬਲ ਖਰਾਬ ਕਰਨੇ, ਕੈਰੀਅਰ ਖਰਾਬ ਕਰਨਾ, ਦੋ ਦੋ ਹਜ਼ਾਰ ਰੁਪਈਆ, ਪੰਜ ਪੰਜ ਹਜ਼ਾਰ ਰੁਪਈਆ, ਦਸ ਦਸ ਹਜ਼ਾਰ ਰੁਪਈਆ ਲੈ ਕੇ ਤੇਰਾ ਕੰਮ ਹੈ ਭਗਵੰਤ ਸਮਾਉ ਦਿਹਾੜੀ ਬਣਾਉਣਾ, ਵੀ ਅੱਜ ਦਸ ਹਜ਼ਾਰ ਰੁਪਈਆ ਬਣ ਗਿਆ, ਇਹ ਮੁੱਦੇ ਨੂੰ ਖਤਮ ਕਰੋ, ਹੁਣ ਸੰਗਰੂਰ ਚੱਲੋ, ਫਿਰ ਚੰਦ ਭਾਣ ਚੱਲੋ, ਫਿਰ ਫਲਾਨੇ ਥਾਂ ਚੱਲੋ, ਫਿਰ ਇਹਦੇ ਕੋਲੇ ਚੱਲੋ। ਠੱਗੀਆਂ ਠੋਰੀਆਂ ਤੇ ਲੱਕ ਬੰਨਿਆ ਹੋਇਆ ਕਿ ਕਿਹੜਾ ਕੰਮ ਕਰਦਾ ਤੂੰ? ਕੋਈ ਸਾਈਡ ਬਿਜ਼ਨਸ ਪਾਰਟੀਆਂ 'ਚ ਕੰਮ ਕਰਦਾ, ਹਰੇਕ ਲੋਕ ਕਰਦੇ ਨਾ, ਜਿੰਨੇ ਕਾਮਰੇਡ ਸਾਡੇ ਭਾਈ ਆ ਉਹ ਕੰਮ ਕਰਦੇ ਆ ਪਾਰਟੀ 'ਚ, ਉਹਨਾਂ ਦਾ ਸਾਈਡ ਬਿਜ਼ਨਸ ਹੈ, ਕਿਸੇ ਕੋਲੇ ਜ਼ਮੀਨ ਹੈ, ਕੋਈ ਬੁਟੀਕ ਦਾ ਕੰਮ ਕਰਦਾ ਹੈ, ਕੋਈ ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਤੇਰਾ ਇੱਕ ਕਾਰੋਬਾਰ ਗਿਣਿਆ ਦੇ, ਆ ਗਲ 'ਚ ਪਾ ਕੇ ਪਰਨਾ ਇੱਕ ਭਾਸ਼ਣ ਦੇਣ ਜਾਣਦਾ, ਹੋਰ ਤੀਜਾ ਕੋਈ ਕੰਮ ਨਹੀਂ। ਇਹ ਖਾ ਗਿਆ ਜੀ, ਇਹ ਉਹ ਕਰ ਗਿਆ ਜੀ, ਇਹ ਆਹ ਕਰ ਗਿਆ ਜੀ, ਆਹ ਗੱਲਾਂ ਬਾਤਾਂ। ਜਿੱਦੇ ਪਹਿਲੀ ਵਾਰ ਇਲੈਕਸ਼ਨ ਦੇ ਭਰੇ ਸੀ ਉਦੋਂ ਕਹਿੰਦਾ ਮੇਰੇ ਕੋਲੇ ਕੁਛ ਨਹੀਂ, ਮੇਰੇ ਤਾਂ ਸਿਰ ਪੈਸੇ ਆ। ਹੁਣ ਵਾਲੇ ਕਾਗਜ਼ਾਂ ਦੇ ਵਿੱਚ ਪਲਾਟ ਨ ਸਿਉਣਾ ਹੈ, ਰੈਨਸੈਂਸ ਸਕੂਲ ਦੇ ਵਿੱਚ ਤਿੰਨੇ ਜਵਾਕ ਪੜ੍ਹਦੇ ਆ, ਬੱਚੇ ਪੜ੍ਹਦੇ ਆ, ਉਹ ਫੀਸ ਕਿੱਥੋਂ ਆਉਂਦੀ ਹੈ? ਜਿਹੜੇ ਨਜ਼ਾਰੇ ਤੂੰ ਲੈਣਾ ਸੌ ਕਿੱਲੇ ਵਾਲਾ ਨਹੀਂ ਕਰਦਾ, ਤੇ ਤੂੰ ਦਲਿਤ ਭਾਈਚਾਰੇ ਦਾ ਰਖਵਾਲਾ ਬਣਿਆ ਹੋਇਆ, ਲੋਕਾਂ ਦੇ ਪੈਸੇ ਮੁਕਰਾ ਦਿੰਦਾ, ਪੰਜ ਹਜ਼ਾਰ ਰੁਪਏ ਦੀ ਮਾਰ ਹੈ। ਕਿਹਦੇ ਅਸੀਂ ਕੱਪੜੇ ਲਹਾਏ ਐ, ਕਿਹਦਾ ਕੁਛ ਕਰਿਆ? ਉੱਪਰੋਂ ਰੱਬ ਤੋਂ ਡਰਦੇ ਆਂ, ਥੱਲੇ ਅਸੀਂ ਅਦਾਲਤ ਤੋਂ ਡਰਦੇ ਆਂ। ਅਦਾਲਤ ਤੇ ਅੱਜ ਵੀ ਭਰੋਸਾ ਹੈ, ਕੱਲ੍ਹ ਵੀ ਭਰੋਸਾ ਹੈ, ਰੱਬ ਤੇ ਪਹਿਲਾਂ ਵੀ ਭਰੋਸਾ ਹੈ, ਅੱਜ ਵੀ ਭਰੋਸਾ ਤੇ ਕੱਲ੍ਹ ਨੂੰ ਵੀ ਭਰੋਸਾ ਹੈ। ਕਾਇਦੇ ਕਾਨੂੰਨ ਦੀ ਗੱਲ ਕਰ, ਇਹ ਜਬਲੀਆਂ ਮਾਰੀ ਜਾਣੀਆਂ, ਮੈਮੋਰੈਂਡਮ ਦੇਣੇ, ਮੰਗ ਪੱਤਰ ਦੇਣੇ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਜਿਹੜਾ ਕੁਛ ਕਰਨਾ ਤੂੰ ਕਰ ਲਈ, ਜਿਹੜਾ ਜ਼ੋਰ ਲਾਉਣਾ ਲਾ ਲਈ, ਕੋਈ ਟੈਨਸ਼ਨ ਨਹੀਂ। ਮੇਰੀ ਕਾਲ ਤੇ ਵੀ ਵੀਹ ਹਜ਼ਾਰ ਬੰਦਾ ਇਕੱਠਾ ਹੋ ਜੂ, ਪਰ ਮੈਂ ਕਾਹਦੇ ਵਾਸਤੇ, ਮੈਂ ਕੋਈ ਕੋਈ ਜੰਗ ਯੁੱਧ ਲੜਨਾ। ਰਹੀ ਗੱਲ ਜਿਹੜੀ ਤੂੰ ਐਮਸੀ ਸਾਹਿਬ ਕਾ ਐਮਸੀ ਸਾਹਿਬ ਕਹਿਣਾ ਵੀ ਉਹਦੇ ਨਾਲ ਆਏ ਹੋਇਆ, ਲੜਾਈ ਹੋਈ, ਉਹ ਹੋਈ, ਉਹਨੂੰ ਵੀ ਦੱਸਦੀ ਵੀ ਦਹੀਂ ਨਾ ਟੁੱਕ ਦੇਵਾਂਗੇ ਤੈਨੂੰ। ਹੁਣ ਕੋਈ ਕਿਤੋਂ ਦਾ, ਕੋਈ ਕਿਤੋਂ ਦਾ, ਕੋਈ ਕਿਤੋਂ ਦਾ, ਇਕੱਠੇ ਕਰ ਲਈਏ।
ਧਾਰੇ ਹੀ ਲੱਗੀ ਆ ਇਹ ਤਾਂ ਤਿੰਨ ਸੌ ਅੱਠ, ਲੁੱਟ ਖੋਹ ਲੱਗੀ ਹੈ, ਸਜ਼ਾ ਤਾਂ ਨਹੀਂ ਨਾ ਹੋਈ, ਟ੍ਰਾਇਲ ਨਹੀਂ ਚੱਲਿਆ। ਤੇ ਇੱਥੇ ਕੱਲ ਫਿਰ ਧਰਨਾ ਲਾਉਣ ਲੱਗੇ ਪੁਲਿਸ ਦੇ ਖਿਲਾਫ। ਤੇ ਚਾਰ ਮਹੀਨਿਆਂ ਦਾ ਕੀ ਕਰਦਾ ਸੀ ਉਹ ਤੇਰਾ ਐਮਸੀ? ਤੇ ਨਾਲੇ ਉਹਨੂੰ ਵੀ ਮੰਡੀ ਜਾਣਦੀ ਹੈ। ਇਸ ਕਰਕੇ ਬਾਹਲੇ ਸਿਆਣੇ ਤੇ ਬਾਹਲੇ ਇਮਾਨਦਾਰ ਵਾਲੇ ਜਿਹੜੇ ਕਿੱਸੇ ਨਹੀਂ ਸੁਣਾਈਦੇ ਹੁੰਦੇ। ਤੈਨੂੰ ਦੁਨੀਆ ਜਾਣਦੀ ਹੈ, ਜਿਹੜੇ ਲੋਕਾਂ ਨੂੰ ਤੂੰ ਲੜਾਉਣਾ ਹੈ। ਹੁਣ ਵਿਚਾਰੇ ਜਿਹੜੇ ਗਰੀਬ ਬੰਦੇ ਆ, ਕੰਮ ਕਰਨ ਵਾਲੇ ਬੰਦੇ ਆ, ਚਾਹੇ ਉਹ ਜਨਰਲ ਹੈ, ਐਸਸੀ ਹੈ, ਬੀਸੀ ਹੈ, ਜੋ ਵੀ ਹੈ, ਉਹ ਆਪਦੇ ਕੰਮ ਤੇ ਆਉਂਦੇ ਆ। ਚਲੋ ਉਹਨਾਂ ਨੂੰ ਨਹੀਂ ਦਫ਼ਤਰਾਂ ਦਾ ਪਤਾ ਹੁੰਦਾ, ਤੇ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਬੈਂਕਾਂ ਦੇ ਕਰਜ਼ੇ ਮਾਫ ਕਰਾਵਾਂਗੇ, ਤੁਹਾਡੇ ਲੋਨ ਮਾਫ ਕਰਾਵਾਂਗੇ, ਤੁਸੀਂ ਭਰੋ ਨਾ। ਉਹਨਾਂ ਦੇ ਜਿਹੜੇ ਸਿਬਲ ਹੈ, ਆਧਾਰ ਕਾਰਡ ਨਾਲ ਜੁੜੇ ਹੋਏ ਆ ਜਿਹੜੇ, ਉਹ ਸਾਰਾ ਖਰਾਬ ਕਰਤਾ। ਤੁਸੀਂ ਤਾਂ ਲਿਬੜੇ ਹੋਏ ਹੋ, ਉਹਨਾਂ ਦਾ ਵਿਚਾਰਿਆਂ ਦਾ ਕਿਉਂ ਤੁਸੀਂ ਕੈਰੀਅਰ ਖਰਾਬ ਕਰਦੇ ਹੋ? ਲਿਸਟ ਦੇਵਾਂਗੇ ਕੀਹਤੋਂ ਕੀਹਤੋਂ ਕਿੰਨੇ ਕਿੰਨੇ ਪੈਸੇ ਲਏ ਆ। ਕੋਈ ਪਰਚੇ ਹੁੰਦੇ ਆ ਬੰਦਿਆਂ ਤੇ ਹੁੰਦੇ ਆ, ਹੋਈ ਜਾਣਦੇ। ਜੇ ਪਰਚੇ ਦਰਜ ਹੋਣਗੇ ਜੇਲ੍ਹਾਂ ਵੀ ਕੱਟਾਂਗੇ, ਕੱਟੀਆਂ ਵੀ ਐ। ਤੇਰੇ ਵਾਂਗੂ ਚੀਕਾਂ ਨਹੀਂ ਮਾਰਦਾ, ਬਕਿਆਊ ਨਹੀਂ ਹੈਗਾ ਮੈਂ, ਫਿਰ ਛੇਤੀ ਵਿਕ ਜਾਂਦਾ। ਹੱਥ ਮਿਲਾ ਕੇ ਤੇਰੇ ਮਾੜਾ ਜਿਹਾ ਖੁਰਕ ਕਰਦੇ ਵੀ ਦਸ ਹਜ਼ਾਰ ਰੁਪਇਆ ਲੈ ਲਈ, ਉਹਦੀ ਧਰਨਾ ਚੱਕ ਲੈਣਾ। ਖੜਿਆ ਕਰਨਾ ਕੋਈ ਸਟੇਟਸ ਸਿੰਬਲ ਹੁੰਦਾ ਬੰਦੇ ਦਾ, ਚਾਹੇ ਚੰਨ ਤੇ ਪਹੁੰਚ ਜਾ, ਆਦਤ ਉਹੀ ਹੈ, ਦੋ ਹਜ਼ਾਰ ਰੁਪਇਆ ਲੈ ਲਿਆ, ਤਿੰਨ ਲੈ ਲਿਆ, ਚਾਰ ਲੈ ਲਿਆ, ਪੰਜ ਲੈ ਲਿਆ। ਮੈਂ ਉਹਦੀ ਰਿਟਰਨ ਭਰਦਾ, ਕੱਲਾ ਕੱਲਾ ਡਾਟਾ ਦਿੰਦਾ ਉਹਦੇ ਵਿੱਚ। ਨਾ ਤਾਂ ਮੈਂ ਵੋਟਾਂ 'ਚ ਖੜਾ ਹੋਣਾ, ਨਾ ਮੈਂ ਡੰਡੇ 'ਚ ਝੰਡਾ ਪਾ ਕੇ ਕੋਈ ਰੈਲੀ ਕਰਨੀ ਹੈ, ਨਾ ਮੇਰਾ ਕੋਈ ਕਿਸੇ ਨਾਲ ਬੈਰ ਵਿਰੋਧ ਹੈ। ਉਹ ਮੇਰਾ ਐਮਸੀ ਨਾਲ ਵੀ ਨਹੀਂ ਕੋਈ ਰੌਲਾ ਸੀ, ਇਹ ਤੇਰੇ ਦਲਜੀਤ ਨੇ ਲੜਾਇਆ, ਉਹ ਆਪ ਹੀ ਸਾਡੇ ਰਿਸ਼ਤੇਦਾਰਾਂ ਦੇ ਘਰੇ ਕਹਿ ਕੇ ਆਇਆ ਵੀ ਸਾਨੂੰ ਤਾਂ ਉਹਨੇ ਲੜਾਇਆ, ਜਿਵੇਂ ਤੁਸੀਂ ਲੜਾਉਣੇ ਲੋਕਾਂ ਨੂੰ, ਬਾਅਦ ਚ ਅਗਲੇ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ। ਚਲੋ ਦਲਜੀਤ ਨਾਲ ਮੇਰਾ ਝਗੜਾ ਅੱਜ ਨਹੀਂ ਸਵੇਰੇ, ਸਵੇਰੇ ਨਹੀਂ ਪਰਸੋਂ, ਮਹੀਨੇ ਨੂੰ, ਸਾਲ ਨੂੰ ਨਿਬੜ ਜੂਗਾ। ਉਹ ਚ ਗਲਤੀ ਹੋਈ ਉਹ ਮੰਨ ਲੂਗਾ, ਸਾਡੇ ਚ ਹੋਈ ਅਸੀਂ ਮੰਨ ਲਾਂਗੇ। ਤੇਰਾ ਕੋਈ ਲੱਲਾ ਨਹੀਂ, ਕੱਖਾ ਨਹੀਂ, ਤਿੰਨ ਚ ਨਹੀਂ, ਤੇਰਾਂ ਚ ਨਹੀਂ, ਤੂੰ ਕਿਉਂ ਵਿੱਚ ਵੜਿਆ ਫਿਰਦਾ ਸਾਡੇ ਚ? ਸੂਓ ਮੋਟੋ ਲੈਣਾ, ਕੋਈ ਹਾਈ ਕੋਰਟ ਦਾ ਜੱਜ ਹੈ ਤੂੰ?
ਕਿ ਕਾਹਦਾ ਸੂਓ ਮੋਟੋ ਲੈਣਾ ਕੋਈ? ਸੰਵਿਧਾਨ ਦਾ ਤੈਨੂੰ ਨਹੀਂ ਪਤਾ, ਮੈਮੋਰੈਂਡਮ ਵਿਦ ਰੈਜੂਲੇਸ਼ਨ ਦਾ ਤੈਨੂੰ ਨਹੀਂ ਪਤਾ, ਠੀਕ ਹੈ, ਕੋਈ ਕਾਇਦੇ ਕਾਨੂੰਨ ਨਾ ਤੂੰ ਨਹੀਂ ਸਮਝਦਾ, ਬੋਲਣ ਦੀ ਅਕਲ ਤੈਨੂੰ ਨਹੀਂ। ਹੁਣ ਤੂੰ ਕਹਿਣਾ ਵੀ ਦਲਜੀਤ ਨੂੰ ਆਹ ਕਿਹਾ, ਦਲਜੀਤ ਨੂੰ ਉਹ ਕਿਹਾ, ਤੇ ਤੂੰ ਆ ਸਾਨੂੰ ਕਹੀ ਨਾ ਵੀ ਸਿਰੇ ਦਾ ਲੁੱਚਾ ਲੰਡਾ ਹੋਰ ਆ। ਦੱਸ ਮੈਂ ਕਿਹਨੂੰ ਕੀ ਕੀ ਕਿਹਦੀ ਬਾਂਹ ਫੜ ਲਈ ਤੇ ਕਿਹਨੂੰ ਮੈਂ ਕੁਛ ਕਹਿਤਾ? ਤੁਹਾਡੇ ਕੋਲ ਇੱਕੋ ਹੀ ਮੁੱਦਾ ਹੈ ਬਸ, ਜਾਤੀ ਸੂਚਕ ਜਾਤੀ। ਜਦੋਂ ਤੁਹਾਡੀ ਦਲੀਲ, ਤੇਰੇ ਵਰਗੇ ਬੰਦੇ ਦੀ ਦਲੀਲ ਖਤਮ ਹੋ ਜੇ, ਅਪੀਲ ਖਤਮ ਹੋ ਜੇ, ਓਪੀਨੀਅਨ ਖਤਮ ਹੋ ਜੇ, ਫਿਰ ਉੱਥੇ ਕੀ ਕਹਿਣਾ ਤੂੰ? ਜਾਤੀ ਸੂਚਕ ਬੋਲੇ ਜੀ, ਸਾਨੂੰ ਆਹ ਸ਼ਬਦ ਬੋਲਿਆ ਜੀ। ਇਹ ਇਹਦੇ ਨਾਲ ਤਾਂ ਕੋਈ ਮਤਲਬ ਹੀ ਨਹੀਂ। ਗੁਰਬਾਣੀ ਦਾ ਫਰਮਾਨ ਹੈ, ਸਭੈ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਵਾਹਰਾ ਜੀਓ। ਸਾਰੇ ਲੋਕਾਂ ਦੇ ਵਿੱਚ ਇੱਕੋ ਜਿਹਾ ਬਲੱਡ ਹੈ, ਇੱਕੋ ਜਿਹੀ ਦਿੱਖ ਹੈ, ਇੱਕੋ ਜਿਹੀ ਸੋਚ ਹੈ, ਸੁਸਾਇਟੀ ਦਾ ਵਿੱਚ ਰਹਿਣੇ ਹੈ। ਠੀਕ ਹੈ, ਚਲੋ ਕੋਈ ਬੰਦਾ ਪਿੱਛੇ ਤੋਂ ਅਮੀਰ ਹੁੰਦਾ, ਉਹਦਾ ਖਾਣਾ ਪੀਣਾ ਰਹਿਣਾ ਸਹਿਣਾ ਫਰਕ ਹੁੰਦਾ, ਚਲੋ ਸੰਸਕਾਰ ਵੱਧ ਮਿਲ ਜਾਂਦੇ ਆ। ਸਾਨੂੰ ਭਾਈ ਘੱਟ ਮਿਲੇ ਹੋਣਗੇ, ਤੈਨੂੰ ਜ਼ਿਆਦਾ ਮਿਲੇ ਆ ਜਿਹੜੇ ਤੂੰ ਗੱਲਾਂ ਬਾਤਾਂ ਕਰਦਾ। ਹੁਣ ਜਿਹੜਾ ਕੋਈ ਤੂੰ ਸਾਡੇ ਵਾਸਤੇ ਸਾਡੇ ਬਾਰੇ ਅੱਜ ਬਕ ਕੇ ਗਿਆ, ਇਹਦੀ ਕੋਈ ਧਾਰਾ ਨਹੀਂ ਬਣਦੀ। ਇਹ ਇਹਨੂੰ ਕਹਿੰਦੇ ਆ ਡਿਕਟੇਟਰਸ਼ਿਪ, ਨੌਨਸੈਂਸ ਬੰਦੇ ਦਾ ਕੰਮ ਹੁੰਦਾ ਇਹੋ ਜਿਹੀਆਂ ਗੱਲਾਂ ਕਰਨੀਆਂ। ਫਿਰ ਇਹਨੂੰ ਜਾਤੀ ਮੁੱਦਾ ਬਣਾ ਲੈਣਾ ਤੁਸੀਂ। ਮੈਮੋਰੈਂਡਮ ਦੇਵੇ ਦਲਜੀਤ ਦੇਵੇ, ਦਲਜੀਤ ਨੇ ਔਨ ਰਿਕਾਰਡ ਗਲਤ ਕੰਮ ਕੀਤਾ, ਚਲੋ ਠੀਕ ਵੀ ਹੋ ਜਾਊਗਾ। ਇਹਦਾ ਮਤਲਬ ਤੁਸੀਂ ਮੇਰੇ ਤੇ ਦਬਾਅ ਬਣਾ ਕੇ ਕਹਿ ਰਹੇ ਹੋ ਵੀ ਉਹ ਵੀਡੀਓ ਨੂੰ ਬੰਦ ਕਰ। ਕਿਉਂ ਕਰ ਭਾਈ? ਸਹੀ ਹੈ, ਸੂਟ ਫਾਰ ਡੈਫੇਮੇਸ਼ਨ ਪਾ ਦਿਓ, ਮਾਨਹਾਨੀ ਦਾ ਕੇਸ ਪਾ ਦਿਓ। ਉਹਨੇ ਐਂ ਕਰਿਆ ਜੀ, ਕੁੱਟ ਖਾਧੀ ਜੀ, ਉਹਦੇ ਨਾਲ ਐਂ ਕਰਿਆ ਜੀ, ਉਹ ਲੜਾਈ ਹੋਈ। ਉਹ ਤਾਂ ਹੁਣ ਜਿੱਦੇ ਸਾਡੇ ਦਸ ਬੰਦੇ ਆ ਗਏ ਫਿਰ ਅਸੀਂ ਦੱਸ ਦਿਆਂਗੇ ਕੀ ਭਵਿੱਖ ਦੀ ਹੁੰਦੀ ਹੈ। ਮੰਜੇ ਵਾਲੇ ਸ਼ੇਰੂ ਹੈਗੇ ਨੇ ਸਾਡੇ ਕੋਲੇ ਵੀ। ਇਹ ਬੇਤੁਕੀਆਂ ਗੱਲਾਂ ਹੁੰਦੀਆਂ, ਕਿਸੇ ਨੂੰ ਲੜਾਉਣਾ, ਗਲਤ ਭਾਸ਼ਾ ਦਾ ਇਸਤੇਮਾਲ ਕਰਨਾ। ਠੀਕ ਆ, ਉਹਦੀ ਕਾਨੂੰਨ ਦੀ ਲੜਾਈ ਲੜੋ, ਮੈਮੋਰੈਂਡਮ ਦਿਓ, ਜੋ ਮਰਜ਼ੀ ਕਰੋ। ਚਾਰ ਮਹੀਨਿਆਂ ਬਾਅਦ ਸਾਡੇ ਸੈਕਸ਼ਨ ਦੇ ਵਿੱਚ ਵਾਧਾ ਹੋਇਆ। ਅਸੀਂ ਵੀ ਰੈਲੀ ਕਰਨ ਜਾਣਦੇ ਹਾਂ, ਅਸੀਂ ਵੀ ਧਰਨੇ ਦੇਣ ਜਾਣਦੇ ਹਾਂ, ਸਾਡੇ ਵੀ ਜ਼ਬਾਨ ਲੱਗੀ ਹੈ, ਸਾਡੇ ਨਾਲ ਵੀ ਲੋਕ ਜੁੜੇ ਹੋਏ ਆ। ਤੇਰੇ ਨਾਲੋਂ ਪੰਜ ਮਿੰਟਾਂ 'ਚ ਮੈਂ ਦੋ ਲੱਖ ਬੰਦਾ ਇਕੱਠਾ ਕਰ ਦੂੰਗਾ। ਮੈਂ ਕਿਉਂ ਕਰਾਂ, ਕਿਉਂ ਕਿਹਦਾ ਕੰਮ ਛਡਾਵਾਂ? ਤੂੰ ਤਾਂ ਵਿਹਲੜਾ ਹੈ, ਤੇਰਾ ਤਾਂ ਕਿੱਤਾ ਹੈ ਵੀ ਤੜਕੇ ਕਿਹਦੇ ਨਾਲ ਠੱਗੀ ਠੋਰੀ ਮਾਰਨੀ ਹੈ, ਕਿਵੇਂ ਕਿਹਨੂੰ ਲੜਾਉਣਾ ਹੈ, ਕਿਹੜੇ ਜ਼ਿਮੀਂਦਾਰ ਨੂੰ ਕਿਹੜੇ ਭਾਈ ਨਾਲ ਲੜਾਉਣਾ ਹੈ, ਕਿਹਦੀ ਕੋਈ ਮੈਂਸ ਚੋਰੀ ਹੋ ਗਈ ਕਿਹਦੇ ਸਿਰ ਲਾਉਣੀ ਹੈ, ਕਿਹਦੇ ਖੇਤ ਚੋਂ ਕੀ ਕਰਨਾ ਹੈ।
ਆ ਆ ਕੰਮ ਹੈ ਤੇਰਾ। ਅਗਲੇ ਨੂੰ ਕੋਈ ਜਿਉਣ ਜੋਗਾ ਛੱਡ ਦਿਆ ਕਰੋ, ਜਿਹੜਾ ਕੋਈ ਵਿਚਾਰਾ ਆਪਦੀ ਕਿਰਤ ਵਿੱਦਿਆ ਕਰਦਾ। ਕੰਪਨੀਆਂ ਦਾ ਕੀ ਕਸੂਰ ਹੈ? ਹੁਣ ਇੱਕ ਬਜਾਜ ਕੰਪਨੀ ਹੈ, ਉਹਨੇ ਕਾਰਡਾਂ ਤੇ ਸਮਾਨ ਦੇਤਾ ਤੇ ਕੋਈ ਗਰੀਬ ਬੰਦਾ ਵਿਚਾਰਾ ਉਹ ਮਸ਼ੀਨ ਲਿਆਇਆ, ਉਹਦੇ ਕੱਪੜੇ ਧੋ ਲੈਂਦਾ, ਜਾਂ ਕੋਈ ਫਰਿੱਜ ਲਿਆਇਆ, ਠੰਡਾ ਪਾਣੀ ਪੀ ਲੂਗਾ, ਕੂਲਰ ਲਿਆਇਆ, ਹੋਰ ਜੋ ਵੀ ਇਲੈਕਟ੍ਰੋਨਿਕਸ ਦਾ ਸਮਾਨ ਹੈ। ਚਲੋ ਉਹਦੇ ਉਹਨਾਂ ਦੇ ਬੱਚਿਆਂ ਦਾ ਵੀ ਚਿੱਤ ਕਰਦਾ ਵੀ ਸਾਡੇ ਕੋਲ ਵੀ ਮੋਬਾਈਲ ਹੋਵੇ। ਫਿਰ ਲਿਆਇਆ, ਤੂੰ ਮਕਰਾਉਣਾ, ਪਰ ਉਹ ਨਾ ਮਾਫੀ ਆਊਗੀ। ਟਰੂਡੋ ਦਾ ਮੁੰਡਾ ਤੂੰ, ਕੋਈ ਬਜਟ 'ਚ ਬੈਠਾ ਵੀ ਉੱਤੇ ਤੈਨੂੰ ਪੈਸੇ ਭੇਜੂਗਾ ਉਹ। ਬਿਨਾਂ ਮਤਲਬ ਤੋਂ ਤੁਸੀਂ ਤੜਕੇ ਲਾਈਵ ਹੋ ਜਾਂਦੇ ਹੋ, ਬਿਨਾਂ ਮਤਲਬ ਤੋਂ ਕਿਤੇ ਕਿਸੇ ਖਿਲਾਫ ਬੋਲਤਾ, ਕਿਤੇ ਕਿਸੇ ਖਿਲਾਫ ਬੋਲਤਾ, ਕਿਤੇ ਕਿਸੇ ਖਿਲਾਫ ਬੋਲਤਾ। ਮੈਂ ਤਾਂ ਲੌਜਿਕ ਗੱਲ ਕਰੀ ਹੈ। ਜੋ ਮੁਕੱਦਮਾ ਦਰਜ ਹੋਇਆ ਉਹਦੇ ਸੰਬੰਧ ਦੇ ਵਿੱਚ ਔਨ ਰਿਕਾਰਡ ਹੈ, ਅਫਸਰ ਸਾਹਿਬਾਨਾਂ ਨੂੰ ਵੀ ਪਤਾ ਹੈ, ਕਪਤਾਨ ਸਾਹਿਬ ਨੂੰ ਵੀ ਪਤਾ ਹੈ, ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ ਨੂੰ ਵੀ ਪਤਾ ਹੈ, ਐਸਐਚਓ ਦੇ ਥਾਣੇ ਦੇ ਐਸਐਚਓ ਸਾਹਿਬ ਨੂੰ ਵੀ ਪਤਾ ਹੈ, ਤੇਰੇ ਦਲਜੀਤ ਨੂੰ ਵੀ ਪਤਾ ਵੀ ਕਿੱਥੇ ਗਲਤ ਹੋਇਆ, ਕੀ ਹੋਇਆ। ਤੇ ਤੁਸੀਂ ਇਹਨੂੰ ਰੰਗਤ ਹੋਰ ਦੇ ਕੇ ਤੇ ਤੁਸੀਂ ਇੱਕ ਲੜਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਮੈਂ ਜਿੰਨੀਆਂ ਵੀਡੀਓ ਪਾਈਆਂ, ਚਾਰ ਪਾਈਆਂ ਜਾਂ ਪੰਜ ਪਾਈਆਂ, ਮੈਂ ਉਹਦੇ 'ਚ ਕਹਿਣਾ ਹੁੰਦਾ ਵੀ ਮੇਰਾ ਦਲਜੀਤ ਨਾਲ ਅੱਜ ਵੀ ਨਹੀਂ ਰੌਲਾ, ਮੇਰਾ ਨਾ ਪਹਿਲਾਂ ਰੌਲਾ ਸੀ। ਰੌਲਾ ਕਾਹਦਾ ਹੈ? ਵਿਚਾਰਾਂ ਦਾ ਰੌਲਾ ਹੈ। ਵਿਚਾਰਾਂ ਦਾ ਕੀ ਰੌਲਾ ਹੈ? ਰੋਸ਼ਨ ਤੇ ਤਿੰਨ ਸੌ ਤੇਈ ਚੌਵੀ ਦੇਤੀ, ਕਿਰਚ ਮਾਰੀ। ਰੋਸ਼ਨ ਤਾਂ ਪਿਸਟਲ ਰੱਖਦਾ ਕੋਲੇ, ਫਿਰ ਉਹਦਾ ਫਾਇਰ ਵੀ ਮਾਰ ਸਕਦਾ ਸੀ, ਉਹਦੇ ਕੋਲ ਲਾਇਸੈਂਸੀ ਜਿਹੜਾ ਹੈਗਾ, ਪਰ ਉਹ ਜਦੋਂ ਇਹ ਕੰਮ ਹੀ ਨਹੀਂ ਕਰਦਾ। ਦੂਜਾ, ਉਹ ਨਾ ਰੋਸ਼ਨ ਨੇ ਰੋਸ ਕਰਿਆ, ਨਾ ਅਸੀਂ ਕਰਿਆ। ਅਫਸਰ ਸਾਹਿਬਾਨਾਂ ਨੂੰ ਜਚਿਆ, ਉਹ ਡੀਡੀਆਰ ਕੈਂਸਲ ਕਰਤੀ। ਸਾਡੇ ਵਾਲੀ ਜਚੀ, ਜੁਰਮ ਚ ਵਾਧਾ ਕੀਤਾ। ਫਿਰ ਤੂੰ ਜਿਹੜੀ ਤੂੰ ਕੁੱਟ ਕਟਾਪੇ ਵਾਲੀ ਗੱਲ ਕਰਦਾ ਹੈ, ਹਰਦਿਆਲ ਮਾਨ ਵੇਲੇ ਤੂੰ ਪਲਾਟ ਦਬਾਉਂਦਾ ਸੀ ਤੇ ਤੁਹਾਨੂੰ ਭਜਾ ਭਜਾ ਕੇ ਤੈਨੂੰ ਕੁੱਟਿਆ ਸੀ ਉੱਥੇ। ਤੇ ਉਹ ਪਾਰਟੀ ਵਾਲੇ ਵੀ ਕਹਿੰਦੇ, ਜਿਹੜੀ ਛੱਡ ਗਿਆ, ਉਹ ਕਹਿੰਦੇ ਵੀ ਸਿਰੇ ਦਾ ਠੱਗ ਹੈ ਇਹ, ਸਿਰੇ ਦਾ ਠੱਗ ਕਹਿੰਦੇ ਐ। ਤੇ ਉਹ ਕੱਲ ਨੂੰ ਮੈਂ ਉਹਨੂੰ ਲਾਈਵ ਤੇ ਲਾਉਂਗਾ, ਜਿਹੜਾ ਉਹ ਡੇਢ ਲੱਖ ਰੁਪਈਆ ਲਿਆ ਸੀਗਾ ਤੇ ਅੱਜ ਤੱਕ ਉਹਦਾ ਹਿਸਾਬ ਨਹੀਂ ਦਿੱਤਾ। ਇਸ ਕਰਕੇ ਬਿਨਾਂ ਮਤਲਬ ਤੋਂ ਕਿਸੇ ਦੇ ਰੌਲੇ ਦੇ ਵਿੱਚ ਨਹੀਂ ਪਈਦਾ ਹੁੰਦਾ। ਜਦੋਂ ਕੋਈ ਸੱਦਿਆ ਨਹੀਂ, ਬੁਲਾਇਆ ਨਹੀਂ, ਤੂੰ ਸੂਓ ਮੋਟੋ ਲੈਣਾ, ਕੋਈ ਐਸਸੀ ਕਮਿਸ਼ਨ ਦਾ ਕੋਈ ਚੇਅਰਮੈਨ ਨਹੀਂ, ਕੋਈ ਜੱਜ ਨਹੀਂ, ਕੋਈ ਤੈਨੂੰ ਪਤਾ ਨਹੀਂ, ਕਿਸੇ ਸੈਕਸ਼ਨ ਦਾ ਨਹੀਂ ਪਤਾ ਵੀ ਕੀ ਧਾਰਾ ਦੇ ਵਿੱਚ ਇੱਥੇ ਕੀ ਲਊਗਾ। ਇੱਕ ਦਬਾਅ ਪਾ ਕੇ ਲਾਲਾ ਲਾਲਾ ਕਰਕੇ ਬਸ ਇਹ ਇਹ ਕਰਨ ਜਾਣਦੇ ਹੋ ਤੇ ਪੰਜ ਮਿੰਟਾਂ 'ਚ ਤੂੰ ਬਕਿਆਊ ਬੰਦਾ ਹੈ, ਪੰਜ ਹਜ਼ਾਰ ਰੁਪਏ 'ਚ ਵਿਕ ਜਾਂਦਾ। ਦੱਸ ਦੇ ਕਿ ਕਿੱਥੇ ਤੇਰੀ ਕਣਕ ਬੀਜੀ ਵੀ ਹੈ, ਜਾਂ ਕਿਹੜੇ ਕਿੱਥੇ ਕੰਮ ਕਰਦਾ, ਉਹ ਵੀ ਦੱਸ ਦੇ ਲੋਕਾਂ ਨੂੰ ਵੀ ਮੇਰਾ ਆਹ ਕਾਰੋਬਾਰ ਹੈ। ਸਮਝੌਤੇ ਕਰਾਏ, ਪੈਸੇ ਖਾਧੇ, ਚੱਲ ਮੇਰੇ ਭਾਈ। ਦੂਜੇ ਦਿਨ ਹੋਰ ਖੱਡ ਪੱਟੀ, ਉਹਨੂੰ ਭਾਲ ਲਿਆ। ਇਸ ਕਰਕੇ ਮੈਂ ਇਸ ਮਾਧਿਅਮ ਰਾਹੀਂ ਕਹਿਣਾ ਹੈ, ਵੈਸੇ ਤੇਰੇ ਨਾਲ ਮੇਰਾ ਕੋਈ ਸਟੇਟਸ ਵੀ ਨਹੀਂ, ਹੋ ਸਕਦਾ ਤੂੰ ਵੱਡਾ ਬੰਦਾ ਹੈ, ਮੈਂ ਇਹਦਾ ਜਵਾਬ ਦੇਣਾ ਵੀ ਨਹੀਂ ਬਣਦਾ ਸੀ ਮੇਰਾ, ਪਰ ਮੇਰੀ ਜਿਹੜੀ ਆਡੀਅੰਸ ਹੈ, ਜੋ ਸਾਨੂੰ ਸੁਣ ਰਹੇ ਹੈ, ਜੋ ਸਾਨੂੰ ਪਿਆਰ ਕਰ ਰਹੇ ਹੈ, ਸਾਨੂੰ ਦੱਸਣ ਦਾ, ਸਾਡਾ ਦੱਸਣ ਦਾ ਫਰਜ਼ ਬਣਦਾ ਹੈ। ਜਾਂ ਸਾਡੇ ਜਿਹੜੇ ਭਾਈ ਐਸਐਚਓ ਲੱਗੇ ਹੋਏ ਆ ਥਾਣਿਆਂ ਦੇ ਵਿੱਚ, ਉਹਨਾਂ ਨੂੰ ਵੀ ਸਾਡਾ ਦੱਸਣ ਦਾ ਫਰਜ਼ ਬਣਦਾ ਵੀ ਥਾਣਿਆਂ ਦੇ ਵਿੱਚ ਕੋਈ ਦਰਖਾਸਤ ਆਉਂਦੀ ਹੈ, ਤੁਸੀਂ ਪਾਰਟੀ ਨਾ ਬਣਿਆ ਕਰੋ। ਨਵੇਂ ਮੁੰਡੇ ਲੱਗੇ ਆ ਵੀ ਜੋ ਜੇ ਕ੍ਰੋਸ ਆ ਦੋਨੇ ਧਿਰਾਂ ਲਿਖਾਉਂਦੀਆਂ, ਕਾਰਵਾਈ ਕਰ ਦਿਓ, ਅੱਗੇ ਅਫਸਰ ਸਾਹਿਬਾਨ ਹੈਗੇ ਆ, ਕੋਰਟਾਂ ਹੈਗੀਆਂ, ਪਰ ਇੱਕ ਤਰਫੀ ਨਾ ਗੱਲ ਕਰੋ, ਪਾਰਟੀ ਨਾ ਬਣੋ। ਇਹ ਜਿਹੜਾ ਭਗਵੰਤ ਸਮਾਓ ਹੈ, ਕੋਈ ਕੰਮ ਨਹੀਂ ਕਰਦਾ ਇਹ, ਲੁੱਟ ਘਸੁੱਟ ਸਾਰਾ ਦਿਨ। ਫਿਰ ਕਿਵੇਂ ਕਰਨਾ ਹੈ, ਕਿਵੇਂ ਲੜਾਉਣਾ ਕਿਸੇ ਨੂੰ, ਕਿਵੇਂ ਪੈਸੇ ਗਰਾਉਣੇ ਨਾ, ਪਰਚੀਆਂ ਕੱਟਣੀਆਂ ਮਹੀਨੇ ਦੀਆਂ ਸੌ ਸੌ ਰੁਪਏ ਦੀਆਂ। ਉਹ ਆਉਣਗੇ, ਉਹ ਰੱਲੀ ਵਾਲੇ ਵੀ ਆਉਂਦੇ ਆ। ਕੱਲ੍ਹ ਨੂੰ ਇੱਥੇ ਕੋਲੇ ਬਹਾ ਕੇ ਭਗਵੰਤ ਸਿਆਂ ਪੌਡਕਾਸਟ ਕਰਾਂਗੇ, ਰੱਲੀ ਵਾਲੇ ਵੀ ਆਉਣਗੇ, ਘਰਾਂਗ ਨੇ ਉਹ ਟਰੈਕਟਰ ਵਾਲੇ ਵੀ ਆਉਣਗੇ, ਜਿਹੜੋ ਰੱਲੇ ਜਿਹੜਾ ਹੈਗਾ ਪੰਤਾਲੀ ਲੱਖ 'ਚ ਸੌਦਾ ਕਰਾਇਆ ਸੀ ਉਹ ਵੀ ਆਉਣਗੇ, ਜਿਹਦਾ ਤੂੰ ਡੇਢ ਲੱਖ ਰੁਪਈਆ ਖਾਧਾ ਉਹ ਵੀ ਲੈਬ ਹੋਊਗਾ, ਬਾਹਰ ਰਹਿੰਦਾ ਅੱਜ ਕੱਲ੍ਹ ਭਾਈ ਉਹ। ਹੋਰ ਅਨੇਕਾਂ ਕੰਮ ਹੈਗੇ ਆ, ਜਦੋਂ ਆਪਾਂ ਇਸ ਰਾਹ ਪੈ ਜਾਈਏ ਫਿਰ ਸਬੂਤ ਕੱਢੇ ਜਾਂਦੇ ਆ। ਤੇ ਅਸੀਂ ਤਾਂ ਜਿੱਥੇ ਕੋਈ ਪੀੜਤ ਦੀ ਗੱਲ ਆਉਂਦੀ ਆ ਉਹ ਗੱਲ ਕਰਦੇ ਆ, ਅਸੀਂ ਤਾਂ ਉਹ ਗੱਲ ਕਰਦੇ ਆ ਜਿੱਥੇ ਕੋਈ ਪੀੜਤ ਆ ਬੰਦਾ, ਉਸ ਮੁੱਦੇ ਨੂੰ ਹਾਈਲਾਈਟ ਕਰਦੇ ਆ। ਨਾ ਰੈਲੀ ਕੀਤੀ ਹੈ, ਨਾ ਕਰੀਏ, ਨਾ ਮੈਮੋਰੈਂਡਮ ਦਿੱਤੇ ਹੈ, ਨਾ ਦੇਈਏ, ਨਾ ਸਾਨੂੰ ਇਹੋ ਜਿਹਾ ਸਾਡੇ ਮਾਂ ਪਿਓ ਨੇ ਸਿਖਾਇਆ, ਨਾ ਅਸੀਂ ਪ੍ਰਸ਼ਾਸਨ ਨੂੰ ਪਰੇਸ਼ਾਨੀ 'ਚ ਪਾਈਏ ਬਿਨਾਂ ਮਤਲਬ ਤੋਂ। ਤੁਸੀਂ ਖਾ ਕੇ ਚਾਰ ਰੋਟੀਆਂ, ਪੀ ਕੇ ਲੱਸੀ ਦਾ ਗਲਾਸ ਇੱਥੇ ਰੈਲੀਆਂ ਕਰਨ ਲੱਗ ਜਾਂਦੇ ਹੋ, ਪ੍ਰਸ਼ਾਸਨ ਵਿਚਾਰਾ ਖੜ੍ਹਾ ਹੈ। ਫਿਰ ਪਾਉਣੇ ਹੋ ਸਟੇਟਸ ਦਬਾ ਲਏ ਜੀ ਅਸੀਂ, ਅਸੀਂ ਡੀਐਸਪੀ ਦਬਾ ਲਿਆ ਜੀ, ਅਸੀਂ ਐਸਐਚਓ ਦਬਾ ਲਿਆ ਜੀ, ਅਸੀਂ ਉਹ ਦਬਾ ਲਿਆ। ਉਹ ਦਬਦੇ ਨਹੀਂ ਹੁੰਦੇ, ਉਹ ਪੜ੍ਹੇ ਲਿਖੇ ਆ, ਪੜ੍ਹ ਲਿਖ ਕੇ ਲੱਗੇ ਹੋਏ ਆ। ਉਹ ਅਗਲਾ ਕਹਿੰਦਾ ਚੱਲ ਬੋਲੀ ਜਾਂਦੇ ਆ, ਭਕਾਈ ਮਾਰੀ ਜਾਂਦੇ ਆ। ਹੁਣ ਅੱਜ ਵੀਰੋ ਇਹ ਦਲਜੀਤ ਦਾ ਤਾਂ ਇਹਨੂੰ ਤਰਸ ਆ ਗਿਆ, ਤੇ ਜਿਹੜੀਆਂ ਯਬਲੀਆਂ ਮਾਰ ਕੇ ਗਿਆ ਤੂੰ ਇੱਥੇ ਬਾਲ ਭਵਨ ਦੇ ਵਿੱਚ, ਇਹ ਇਹਦਾ ਕੋਈ ਧਾਰਾ ਨਹੀਂ ਬਣਦੀ।
ਫਿਰ ਸਾਡਾ ਕੀ ਕਰ ਲਓਗੇ, ਤੁਸੀਂ ਕੀ ਕਰ ਲਓਗੇ? ਇਹ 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 ਸ਼ਬਦਾਵਲੀ ਇਹਨਾਂ ਲੋਕਾਂ ਦੀ। ਸੋ ਇਸ ਕਰਕੇ ਇਹ ਇਹ ਬੰਦੇ ਲੜਾਉਣਾ ਚਾਹੁੰਦੇ ਆ। ਭਾਈ, ਭਾਈਚਾਰਾ ਕਾਇਮ ਰੱਖੋ, ਇਹਨਾਂ ਦਾ ਕੋਈ ਕੰਮ ਨਹੀਂ। ਇੱਕ ਨਾਰਦ ਮੁਨੀ ਬੰਦਾ ਇਹ, ਲੜਾ ਕੇ ਲੋਕਾਂ ਤੋਂ ਪੈਸੇ ਕਿਵੇਂ ਇਕੱਠੇ ਕਰਨੇ ਆ, ਕਿਵੇਂ ਵਿਚੋਲਗੀ ਕਰਨੀ ਹੈ। ਪੰਜ ਹਜ਼ਾਰ ਰੁਪਏ ਤੇ ਇਹ ਵਿਕਣ ਵਾਲੇ ਲੋਕ ਨਾ। ਇਹ ਤੁਸੀਂ ਆਖਿਆ ਕਿਤੇ ਪਾਰਲੀਮੈਂਟ 'ਚ ਜਾ ਕੇ ਇਹ ਮੁੱਦੇ ਉਠਾਊਗਾ? ਇਹਨੂੰ ਪੰਜ ਸੌ ਵੋਟ ਨਹੀਂ ਪਈ। ਪੰਜ ਸੌ ਕਿੰਨੇ ਪਿੰਡ ਨਾ ਦੋਨੇ ਹਲਕਿਆਂ ਦੇ ਵਿੱਚ, ਤੇ ਪਿੰਡ ਦੇ ਇਹਨੂੰ ਆਪਦੇ ਪਿੰਡ ਦੇ ਇਹਨੂੰ ਕਾ ਖੜਾ ਹੋ ਜਾ ਉੱਥੇ ਪੰਚਾਇਤ ਮੈਂਬਰ ਨਹੀਂ ਬਣਾਉਂਦਾ ਕੋਈ। ਪਰ ਅਸੀਂ ਇਹਨਾਂ ਲੋਕਾਂ ਨੂੰ ਹਾਈਲਾਈਟ ਕਰਦੇ ਹਾਂ, ਕਿਉਂ ਕਰਿਆ, ਕਿਉਂ ਕਰੀਏ? ਅਸੀਂ ਇਹਨਾਂ ਨੂੰ ਹਾਈਲਾਈਟ ਕਰ ਰਹੇ ਹਾਂ, ਜਿਹੜਾ ਇਹਨੂੰ ਨਹੀਂ ਵੀ ਜਾਣਦਾ ਅਸੀਂ ਜਾਣਨ ਲਾ ਦਈਏ ਸਾਡੀਆਂ ਕਮਜ਼ੋਰੀਆਂ ਨੂੰ, ਕਿਉਂਕਿ ਇਹਨਾਂ ਦੀ ਤਾਂ ਆਦਤ ਹੈ, ਆਦਤ ਤੋਂ ਮਜਬੂਰ ਹੈ ਲੋਕਾਂ ਨੂੰ ਲੜਾਉਣਾ, ਵਿਚੋਲਗੀ ਕਰਨੀ, ਪੈਸੇ ਖਾਣੇ, ਲੋਕਾਂ ਨੂੰ ਮੂਰਖ ਬਣਾਉਣਾ, ਤੇ ਫਿਰ ਦੀਵੇ ਥੱਲੇ ਹਨੇਰਾ, ਬਾਹਰ ਕੁਛ ਹੋਰ ਹੈ, ਅੰਦਰ ਕੁਛ ਹੋਰ ਹੈ, ਸਮਝੌਤੇ ਕਰ ਜਾਣੇ। ਜਿਹੜੀ ਪਾਰਟੀ 'ਚ ਕੰਮ ਕੀਤਾ ਸੀ ਭਗਵੰਤ ਸਿੰਘ, ਫਿਰ ਉਹਦੇ 'ਚ ਰਹਿਣਾ ਸੀ, ਉਹ ਐਲੀਗੇਸ਼ਨ ਲਾਉਂਦੇ ਆ ਤੇਰੇ ਤੇ। ਸੋ ਭਰਾਵੋ, ਵੀਡੀਓ ਲੰਬੀ ਹੋ ਗਈ। ਮੇਰੀ ਇੱਕੋ ਹੀ ਬੇਨਤੀ ਹੈ ਵੀ ਕਿਸੇ ਲੜਾਈਆਂ ਝਗੜਿਆਂ 'ਚ ਵੀ ਕੋਈ ਫਾਇਦਾ ਨਹੀਂ ਹੁੰਦਾ। ਜਿਹੜੇ ਐਮਸੀ ਦੀ ਇਹ ਗੱਲ ਕਰਦਾ ਉਹਨੂੰ ਪੁੱਛ ਲੈ ਜਾ ਕੇ ਵੀ ਲੜਾਈ ਦੇ ਵਿੱਚ ਤੈਨੂੰ ਕੋਈ ਫਾਇਦਾ ਮਿਲਿਆ, ਜਾਂ ਉਸ ਦਲਜੀਤ ਨੂੰ ਪੁੱਛ ਲੈ ਵੀ ਤੂੰ ਪਾਰਟੀ ਬਣਿਆ ਤੈਨੂੰ ਕੋਈ ਫਾਇਦਾ ਮਿਲਿਆ, ਜਾਂ ਸਾਨੂੰ ਪੁੱਛ ਲਓ ਵੀ ਤੁਹਾਨੂੰ ਕੋਈ ਫਾਇਦਾ ਮਿਲਿਆ। ਇਹ ਲੋਕ ਭਾਲਦੇ ਆ ਸਵਾਦ, ਇਹ ਲੋਕ ਭਾਲਦੇ ਆ ਪੈਸਾ, ਇਹ ਲੋਕ ਆ ਲੜਾਉਂਦੇ। ਤੇ ਜਦੋਂ ਕੋਈ ਇਹਨਾਂ ਦੇ ਖਿਲਾਫ ਬੋਲਦਾ ਫਿਰ ਮਨੂਵਾਦੀ, ਪਤਾ ਨਹੀਂ ਕਿਹੜੀ ਵਾਦੀ, ਉਰਦੂ ਦੀ ਭਾਸ਼ਾ ਤੇ ਦੂਜੀ ਸਿਖਾਉਂਦੇ ਆ। ਕੋਈ ਇਹਨੂੰ ਸੰਵਿਧਾਨ ਦਾ ਨਹੀਂ ਪਤਾ, ਕੋਈ ਇਹਨੂੰ ਕੋਈ ਡਿਗਰੀ ਦਾ ਨਹੀਂ ਪਤਾ, ਕੋਈ ਇਹਨੂੰ ਇਹਨੂੰ ਇਹ ਪੁੱਛ ਲਓ ਵੀ ਡਾਕਟਰ ਅੰਬੇਦਕਰ ਜੀ ਦਾ ਜਨਮ ਕਦੋਂ ਹੋਇਆ। ਜਿਹੜੇ ਭਗਤ ਸਿੰਘ ਦੀਆਂ ਗੱਲਾਂ ਕਰਦੇ ਨਾ, ਉਹ ਪੁੱਛ ਲਓ, ਇੱਕ ਸ਼ਬਦ ਦਾ ਵੀ ਨਹੀਂ ਪਤਾ ਤੇ ਗੱਲਾਂ ਕਰਦੇ ਆ ਉਹ ਵੱਡੀਆਂ, ਟਰੂਡੋ ਵਾਲੀਆਂ, ਟਰੰਪ ਵਾਲੀਆਂ। ਤੈਨੂੰ ਤਾਂ ਕਿਤੇ ਹੁਣ ਰਾਜ ਸਭਾ ਦਾ ਮੈਂਬਰ ਬਣਾ ਕੇ ਕਿਤੇ ਉੱਥੇ ਪੌੜੀਆਂ ਨਾ ਚੜ੍ਹਾ ਦੇਣ।
ਪੰਜ ਸੌ ਰੁਪਏ ਦੇ ਵਿੱਚ ਵਿਕਣਾ, ਗੱਲਾਂ ਕਰਨੀਆਂ ਵਿਕਾਸ ਦੀਆਂ, ਗੱਲਾਂ ਕਰਨੀਆਂ ਪਾਰਟੀ ਦੀਆਂ, ਸਾਰੇ ਲੋਕ ਜਾਣਦੇ ਆ। ਸੋ ਵੀਰੋ, ਮੇਰੀ ਇੱਕ ਬੇਨਤੀ ਹੱਥ ਬੰਨ੍ਹ ਕੇ ਵੀ ਇਸ ਵੀਡੀਓ ਦੇ ਵਿੱਚ ਕਮੈਂਟਾਂ ਬਾਰੇ ਜ਼ਰੂਰ ਦੱਸਿਓ ਵੀ ਮੈਂ ਕਿੰਨਾ ਕੁ ਮਾੜਾ ਜਾਂ ਚੰਗਾ ਤੇ ਇਹਨੇ ਕਿੰਨਾ ਕਿੰਨਾ ਲੋਕਾਂ ਨਾਲ ਕੀ ਕੀਤਾ। ਤੇ ਫਿਰ ਇਹ ਭਗਵੰਤ ਨੂੰ ਕਹਿਣਾ ਮੈਂ ਵੀ ਇਹਦੇ ਥੱਲੇ ਕਮੈਂਟ ਆਪ ਹੀ ਦੇਖ ਲਈ ਤੂੰ ਵੀ ਕੀ ਕੁਛ ਆਈ ਜਾਂਦਾ। ਸਿਰੇ ਦਾ ਠੱਗ ਆ ਇਹ, ਠੱਗੀਆਂ ਮਾਰਦਾ, ਲੋਕਾਂ ਨੂੰ ਲੜਾਉਂਦਾ, ਹੋਰ ਕਿਹਦਾ ਕੰਮ ਕੀ ਹੈ? ਚਾਰ ਛਿੱਲੜ ਲੈ ਲਏ ਉਧਰੋਂ, ਲੱਗ ਗਿਆ ਬੋਲਣ, ਬੜਾ ਤਰਸ ਆਉਂਦਾ। ਇਹ ਤਾਂ ਅੱਧਾ ਹੋ ਗਿਆ ਦਲਿਤ ਸਮਾਜ ਵਾਸਤੇ ਫਿਕਰ 'ਚ, ਦਵਾਈ ਚੱਲਦੀ ਹੈ ਤਾਂ ਫਿਕਰ ਇਹਨੂੰ ਤਾਂ ਖਾ ਗਿਆ ਵੀ ਪਤਾ ਨਹੀਂ ਕੀ ਬਣੂ ਸਾਡੇ ਲੋਕਾਂ ਦਾ। ਇਹ ਤਾਂ ਫਿਕਰ 'ਚ ਪੈ ਗਿਆ। ਜਦੋਂ ਪਹਿਲਾਂ ਹੈ ਨਹੀਂ ਸੀ ਉਦੋਂ ਮਨੂਵਾਦੀ ਰਾਜ ਸੀ, ਇਹਨੇ ਖਤਮ ਕਰਿਆ। ਹੁਣ ਜਦੋਂ ਇਹ ਜਾ ਵੜਿਆ ਬੁੜਾ ਹੋ ਕੇ, ਫਿਰ ਪਤਾ ਨਹੀਂ ਕੀ ਬਣੂ ਸਮਾਜ ਦਾ। ਯਾਰ ਤੁਸੀਂ ਕੀ ਲੱਛਣ ਫੜੇ ਨਾ ਹੈਂ, ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਮੂਰਖ ਬਣਾਉਂਦੇ ਹੋ, ਠੱਗੀਆਂ ਠੋਰੀਆਂ ਤੇ ਲੱਕ ਬੰਨ੍ਹਿਆ। ਪੰਜ ਸੌ ਲੈ ਲਿਆ, ਕਿਸੇ ਦਾ ਹਜ਼ਾਰ ਲੈ ਲਿਆ, ਕਿਤੇ ਫਾਰਮ ਭਰਤੇ, ਕਿਤੇ ਕਰਜ਼ਾ ਮਾਫ ਕਰਾਉਣੇ ਆ, ਦਵਾਤੇ ਪਲਾਟ, ਉਹ ਢੂਆ ਕਟਾਤਾ ਉਹਨਾਂ ਦਾ ਗਰੀਬ ਬੰਦਿਆਂ ਦਾ, ਉੱਥੇ ਨਿਉਆਂ ਭਰਾਉਣ ਜਾ ਵੜਿਆ। ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ, ਨਾਅਰੇ ਲਵਾ ਕੇ ਉਹ ਡੇਢ ਡੇਢ ਮਰਲਾ, ਦੋ ਦੋ ਮਰਲੇ ਗੌਰਮੈਂਟ ਉਹਨੂੰ ਦੇ ਦਿੰਦੀ। ਇਹ ਫਾਰਮ ਭਰਦਾ, ਪਰਚੀਆਂ ਕੱਢਦਾ, ਪੈਸੇ ਲੈਂਦਾ। ਉਹ ਜਿਹੜੇ ਇਹਦੇ ਨਾਲ ਜਾਂਦੇ ਹੋ ਤੁਸੀਂ, ਅਕਲ ਨੂੰ ਹੱਥ ਮਾਰੋ, ਇਹਦਾ ਪਤਾ ਤਾਂ ਕਰ ਲਓ ਵੀ ਇਹਦਾ ਕਮਾਈ ਕੀ ਹੈ, ਸੋਰਸ ਕੀ ਹੈ। ਤੁਹਾਡੇ ਜਿਹੜੇ ਇਹਦੇ ਨਾਲ ਰਹਿੰਦੇ ਹੋ ਤੁਸੀਂ, ਇਹਦੇ ਤੁਹਾਡੇ ਬੱਚੇ ਕਿੱਥੇ ਪੜ੍ਹਦੇ ਆ, ਇਹਦੇ ਕਿੱਥੇ ਪੜ੍ਹਦੇ ਆ? ਕਿਉਂ ਯਾਰ ਤੁਸੀਂ ਇਹੋ ਜਿਹੇ ਬੰਦਿਆਂ ਦੇ ਮਗਰ ਲੱਗੇ ਹੋ? ਸੋ ਭਾਈ ਇਹ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹ ਬੰਦੇ ਲੜਾ ਕੇ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਹੈ ਤੇ ਜਿਹੜਾ ਸਾਡਾ ਸਮਾਜ ਹੈ ਉਹ ਇੱਕ ਮੁੱਠਤਾ ਦੇ ਵਿੱਚ ਰਹੇ, ਭਾਈਚਾਰਕ ਸਾਂਝ ਨੂੰ ਕਦੇ ਨਾ ਗਮਾਇਓ। ਚਾਹੇ ਮੈਂ ਗਲਤ ਬੋਲਦਾ, ਮੇਰੇ ਮਗਰ ਲੱਗ ਕੇ ਵੀ ਨਾ ਕਰਿਓ। ਚਲੋ ਬੰਦਾ ਗਲਤੀ ਦਾ ਪੁਤਲਾ ਹੈ, ਪਰ ਅਸੀਂ ਕੋਈ ਇਹੋ ਜਿਹਾ ਸ਼ਬਦ ਨਹੀਂ ਵਰਤਿਆ। ਇਹ ਤਾਂ ਹੁਣ ਇਹ ਕਹਿੰਦਾ ਸਮਾਉ ਪਿੰਡ ਜਾਂ ਇੱਥੇ ਠੂਠਿਆਂ ਵਾਲੀ ਪਤਾ ਨਹੀਂ ਕਿੱਥੇ ਰਹਿੰਦਾ ਇਹ, ਉੱਥੇ ਜਾ ਕੇ ਮਾਫੀ ਮੰਗੇ ਮੱਖਣ ਭਾਈ। ਕਿਉਂ ਮੰਗੇ ਬਈ? ਕਾਹਦੇ ਵਾਸਤੇ ਮੰਗੇ? ਕੋਈ ਮੈਂ ਅਪਰਾਧ ਕੀਤਾ, ਗੁਨਾਹ ਕੀਤਾ? ਜਿਹਦੇ ਪਿੱਛੇ ਤੂੰ ਡੰਡੇ ਝੰਡਾ ਪਾਈ ਫਿਰਦਾ, ਉਹਨੂੰ ਪੁੱਛ ਵੀ ਤੂੰ ਸਹੀ ਕੰਮ ਕਰਿਆ? ਜਿਹੜਾ ਸਾਨੂੰ ਤਾਂ ਪਤਾ ਵੀ ਨਹੀਂ ਵੀ ਉਹ ਐਸਸੀ ਆ ਜਾਂ ਬੀਸੀ ਆ, ਕੌਣ ਹੈ ਉਹ। ਕਮ ਸੇ ਕਮ ਚੱਲ ਆਪਦੇ ਭਾਈਚਾਰੇ ਨੂੰ ਤਾਂ ਯਾਰ ਨਿਆਂ ਦੇ ਦੇ। ਉਹ ਲੋਕ ਵੀ ਵਿਚਾਰੇ ਥਾਣਿਆਂ 'ਚ ਧੱਕੇ ਖਾਂਦੇ ਫਿਰਦੇ ਆ।
ਇਹ ਭਗਵੰਤ ਸਮਾਨ ਨੂੰ ਪੰਜ ਹਜ਼ਾਰ ਰੁਪਇਆ ਦੇ ਦਿਓ ਤੁਸੀਂ, ਦਸ ਮਿੰਟਾਂ 'ਚ ਬਦਲ ਜੂਗਾ। ਇਹਦਾ ਤਾਂ ਹੱਥ ਨੇ ਚਾਹ ਗੁੜ ਤੱਕ ਮਸਲਾ ਬਸ। ਹੋਰ ਇਹਦੇ ਢੋਲੀ ਲੱਗੀ ਦੇਖੀ ਹੈ ਕਦੇ? ਜਿਹੜੀਆਂ ਗੱਲਾਂ ਕਰਦਾ ਹੈ, ਇਹਨੂੰ ਪੁੱਛੋ ਵੀ ਇੱਕ ਕਿੱਲੇ ਕਣਕ ਦੇ ਕਿੱਲੇ ਦੇ ਵਿੱਚ ਕਣਕ ਦਾ ਬੀਜ ਕਿੰਨਾ ਪੈਂਦਾ, ਡਾਈ ਅਮੋਨੀਆ ਕਿੰਨੀ ਪੈਂਦੀ ਹੈ, ਰੇਹ ਕਿੰਨੀ ਪੈਂਦੀ ਹੈ, ਸਪਰੇਅ ਕਿੰਨੀ ਪੈਂਦੀ ਹੈ, ਜਰਮੀਨੇਸ਼ਨ ਕਿੰਨੀ ਹੈ, ਕਿਹੜੇ ਮਹੀਨੇ ਦੇ ਵਿੱਚ ਬੀਜੀ ਜਾਂਦੀ ਹੈ, ਕਦੋਂ ਵੱਢੀ ਜਾਂਦੀ ਹੈ, ਝੋਨਾ ਕਦੋਂ ਲਾਇਆ ਜਾਂਦਾ। ਇਹ ਕਹਿੰਦਾ ਨਾ ਮੈਂ ਮਜ਼ਦੂਰ ਏਕਤਾ, ਪਤਾ ਨਹੀਂ ਕਿਹੜਾ ਮੁਕਤੀ ਏਕਤਾ ਬਣਾਈ ਫਿਰਦਾ। ਇਹ ਖੂਨ ਪਸੀਨੇ ਦੀ ਕਮਾਈ ਗਰੀਬ ਬੰਦਿਆਂ ਦੀ ਖਾ ਕੇ ਤੂੰ ਕਿੱਥੇ ਭਰੇਂਗਾ? ਇਹ ਜਿਹੜੀ ਘਰੇ ਆਪਦੇ ਜ਼ਹਿਰ ਲੈ ਕੇ ਜਾ ਰਿਹਾ ਹੈ, ਇਹ ਤੇਰੇ ਬੱਚਿਆਂ ਨੂੰ ਇੱਕ ਦਿਨ ਭਾਈ ਭੁਗਤਣੀ ਪੈਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।